ਬਈ ਸੱਚਾ ਕਿਸੇ ਨੂੰ ਤੰਗ ਨਹੀਂ ਕਰਦਾ, ਸਮਾਜ ਵਿਰੋਧੀਆਂ ਨੇ ਲੋਕਾਂ ਦਾ ਜਿਉਣਾ ਦੁਰਲਭ ਕਰਿਆ ਏ। ਆ ਜਿਹੜੀ ਵੀਡੀਓ ਦਿਖਾਣ ਲੱਗੇ ਆ, ਉਹਨੂੰ ਦੇਖ ਕੇ ਪ੍ਰਸ਼ਾਸਨ ਦੇ ਸਹਿਯੋਗੀ ਤਾਂ ਕਹਿਣਗੇ ਕਿ ਇਹ ਚੰਗਾ ਕਾਰਜ ਹੈ, ਪਰ ਕੁਝ ਲੋਕ ਇਹ ਵੀ ਕਹਿਣਗੇ ਕਿ ਨਿੱਜੀ ਪਲਾਂ ਵਿੱਚ ਦਖਲ ਦਿੱਤਾ ਹੈ। ਕਰ ਵੀ ਕੀ ਸਕਦੇ ਆ, ਚੁੱਪ ਕਰਕੇ ਦਿਲ ਤੇ ਪੱਥਰ ਧਰਿਆ ਹੈ, ਚੁੱਪ ਕਰਕੇ ਦਿਲ ਤੇ ਪੱਥਰ ਧਰਿਆ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ। ਸਾਥੀਓ, ਜ਼ਿਲ੍ਹਾ police ਨੇ ਆਪਣੇ ਪੇਜ ਦੇ ਉੱਤੇ, ਨਿੱਜੀ ਪੇਜ ਦੇ ਉੱਤੇ ਅਧਿਕਾਰਤ ਤੌਰ ਤੇ ਜਾਂ ਕਹਿ ਲਈਏ ਸਰਕਾਰੀ ਪੇਜ ਦੇ ਉੱਤੇ ਅਧਿਕਾਰਤ ਤੌਰ ਤੇ ਇੱਕ ਵੀਡੀਓ ਪਾਈ ਹੈ। ਉਸ ਵੀਡੀਓ ਤੋਂ ਪਤਾ ਲੱਗਦਾ ਹੈ ਕਿ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਚਾਨਕ ਚੈਕਿੰਗ ਕੀਤੀ ਗਈ ਹੈ। ਪਰ ਇਹ ਚੈਕਿੰਗ ਕਿੱਥੇ ਗਈ ਹੈ ਤਾਂ ਦੱਸ ਦਈਏ, ਇਹ ਚੈਕਿੰਗ ਸ਼ਹਿਰ ਦੇ ਅੰਦਰ ਹੋਟਲਸ ਦੇ ਉੱਤੇ ਅਤੇ ਨਾਲ ਦੀ ਨਾਲ ਸਰਾਵਾਂ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ ਹੈ। ਤਸਵੀਰਾਂ ਤੋਂ ਸਾਫ਼ ਨਜ਼ਰ ਆ ਰਿਹਾ ਕਿ ਹੋਟਲ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ, ਵੱਖ-ਵੱਖ ਹੋਟਲਸ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਔਰ ਵੈਰੀਫਾਈ ਕੀਤਾ ਜਾ ਰਿਹਾ ਕਿ ਜਿਹੜੇ ਡਾਕੂਮੈਂਟਸ ਦੇ ਕੇ ਜਿਹਨੇ ਵੀ ਅੰਦਰ ਸਟੇ ਕੀਤਾ ਹੈ, ਹੋਟਲਸ ਦੇ ਅੰਦਰ ਸਟੇ ਕੀਤਾ ਹੈ, ਸਰਾਂ ਦੇ ਅੰਦਰ ਸਟੇ ਕੀਤਾ, ਕੀ ਉਹ ਡਾਕੂਮੈਂਟਸ ਬਿਲਕੁਲ ਸਹੀ ਨੇ, ਦਰੁਸਤ ਨੇ, ਬੰਦਾ ਉਹੀ ਅੰਦਰ ਹੈ ਜਿਹੜਾ ਡਾਕੂਮੈਂਟ ਲੱਗਿਆ ਹੋਇਆ ਕਿ ਨਹੀਂ। ਇਹ ਚੈਕਿੰਗ ਕੀਤੀ ਗਈ ਹੈ। ਬਹੁਤ ਸਾਰੇ ਨੇ ਸੁਰੱਖਿਆ ਦੇ ਨਜ਼ਰੀਏ 'ਚ ਇਸ ਗੱਲ ਨੂੰ ਇਹ ਵੀ ਕਿਹਾ ਕਿ ਇਹ ਚੰਗਾ ਕਦਮ ਹੈ, ਕਿਉਂਕਿ ਦੇਖੋ ਇੱਕ ਮਾੜਾ ਬੰਦਾ ਪੂਰੇ ਸਮਾਜ ਨੂੰ ਗੰਧਲਾ ਕਰ ਦਿੰਦਾ। ਅਸੀਂ ਨਹੀਂ ਕਹਿੰਦੇ ਕਿ ਲੋਕ ਮਾੜੇ, ਲੋਕ ਬਹੁਤ ਚੰਗੇ ਹੋਇਆ ਕਰਦੇ, ਬਹੁਤ ਸਾਰੇ ਲੋਕ ਚੰਗੇ ਨੇ ਸਮਾਜ ਵਿੱਚ, ਨੜਿਨਵੇਂ ਪੁਆਇੰਟ ਨੌ ਪਰਸੈਂਟ ਲੋਕ ਬਹੁਤ ਚੰਗੇ ਨੇ ਜੋ ਆਪਣੀ ਜ਼ਿੰਮੇਵਾਰੀ ਸਮਝਦੇ ਆ, ਆਪਣਾ ਆਪਣਾ ਰੋਲ ਸਮਾਜ ਵਿੱਚ ਸਮਝਦੇ ਆ, ਆਪਣੇ ਆਪਣੀ ਉਹਨਾਂ ਦੀ ਕੀ ਰਿਸਪੌਂਸਿਬਿਲਿਟੀ ਆ ਇਸ ਗੱਲ ਨੂੰ ਸਮਝਦੇ ਆ। ਲੇਕਿਨ ਜ਼ੀਰੋ ਪੁਆਇੰਟ ਇੱਕ ਪਰਸੈਂਟ ਲੋਕ ਉਹ ਹੁੰਦੇ ਆ ਜਿਹੜਾ ਸਮਾਜ ਨੂੰ ਗੰਧਲਾ ਕਰਨ ਦਾ ਕੰਮ ਕਰਦੇ ਆ, ਤੇ ਜਿਹੜੇ ਇਹ ਸ਼ਰਾਰਤੀ ਅਨਸਰ, ਮਾੜੇ ਅਨਸਰ ਸ਼ਹਿਰ ਦੀ ਸੁਰੱਖਿਆ ਭੰਗ ਨਾ ਕਰ ਸਕਣ, ਸ਼ਹਿਰ ਦੀ ਅੰਦਰ ਸ਼ਾਂਤੀ ਨੂੰ ਭੰਗ ਨਾ ਕਰ ਸਕਣ। ਮਤਲਬ ਇਹ ਨਾ ਹੋਵੇ ਕਿ ਕਿਸੇ ਨੇ ਗਲਤ ਆਧਾਰ ਕਾਰਡ ਬਣਾਇਆ ਹੋਵੇ, ਜਾਲੀ ਕੋਈ ਹੋਰ ਆਇਡੈਂਟੀਟੀ ਪ੍ਰੂਫ ਬਣਾਇਆ ਹੋਵੇ ਤੇ ਉਹ ਲਗਾ ਕੇ ਕਿਸੇ ਹੋਟਲਸ ਜਾਂ ਸਰਾਂ ਦੇ ਅੰਦਰ ਰਹਿ ਰਿਹਾ ਹੋਵੇ, ਉਹਦੇ ਉੱਤੇ police ਨੇ ਚੈਕਿੰਗ ਕੀਤੀ। ਬਹੁਤੇ ਲੋਕਾਂ ਨੇ ਇਸ ਗੱਲ ਨੂੰ ਸਰਾਹਿਆ ਵੀ ਹੈ ਤੇ ਕੁਝ ਲੋਕਾਂ ਨੇ ਇਹ ਵੀ ਗੱਲ ਆਖੀ ਹੈ ਕਿ ਇਹ ਨਿੱਜੀ ਪਲਾਂ ਦੇ ਅੰਦਰ ਦਖਲ ਅੰਦਾਜ਼ੀ ਹੈ, ਇਹ ਚੰਗੀ ਗੱਲ ਨਹੀਂ ਹੈ। ਹੋਟਲਸ ਵਾਲਿਆਂ ਨੂੰ ਤਾੜਨਾ ਹੋਣੀ ਚਾਹੀਦੀ ਹੈ ਕਿ ਭਾਈ ਗਲਤ ਆਈਡੀ ਕਾਰਡ ਲੈ ਕੇ ਤੁਸੀਂ ਕਿਸੇ ਨੂੰ ਅੰਦਰ ਨਹੀਂ ਵਾੜਨਾ। ਜੇ ਗਲਤ ਆਈਡੀ ਕਾਰਡ ਲੈ ਕੇ ਕਿਸੇ ਨੂੰ ਅੰਦਰ ਵਾੜਦੇ ਆ ਤਾਂ ਇਹ ਰਲੀ ਮਿਲੀ ਭੁਗਤ ਹੁੰਦੀ ਆ। ਬਹੁਤ ਤਰ੍ਹਾਂ ਤਰ੍ਹਾਂ ਦੇ ਹੋਰ ਲੋਕਾਂ ਨੇ ਆਪਣੇ ਜਿਹੜੇ ਉਹਨਾਂ ਦੇ ਮਨ ਦੇ ਭਾਵ ਨੇ ਜਾਂ ਉਹਨਾਂ ਦੇ ਆਪਣੇ ਵਿਊ ਪੁਆਇੰਟਸ ਨੇ, ਆਪਣੀਆਂ ਟਿੱਪਣੀਆਂ ਆ, ਉਹ ਕਮੈਂਟਾਂ 'ਚ ਕੀਤੀਆਂ। ਪਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਇਹ ਤੇ ਤੁਸੀਂ ਵੀ ਆਪਣੀ ਟਿੱਪਣੀ ਕਰ ਸਕਦੇ ਹੋ। ਤਸਵੀਰਾਂ ਦਿਖਾ ਰਹੇ ਆ ਜਿਹਦੇ ਅੰਦਰ ਆਲਾ ਅਫਸਰ, ਐਸਐਚਓ ਸਾਹਿਬਾਨ ਤੇ ਹੋਰ ਮੁਲਾਜ਼ਮ ਨਜ਼ਰ ਆਉਣਗੇ। ਉਹ ਹੋਟਲਸ ਦੇ ਜਿਹੜਾ ਰਿਕਾਰਡ ਚੈੱਕ ਕਰ ਰਹੇ ਨੇ ਕਿ ਪਤਾ ਲੱਗ ਰਿਹਾ ਕਿ ਆਧਾਰ ਕਾਰਡ ਜਿਹੜਾ ਦਿੱਤਾ ਗਿਆ ਇੱਕ, ਕਿਉਂਕਿ ਫੋਟੋ ਕਾਪੀ ਹੋ ਜਾਂਦੀ ਹੈ, ਤੁਸੀਂ ਆਪਣਾ ਓਰੀਜਨਲ ਡਾਕੂਮੈਂਟ ਦਿੰਦੇ ਆ, ਤਾਂ ਪਤਾ ਲੱਗ ਰਿਹਾ ਕਿ ਰਿਕਾਰਡ ਚੈੱਕ ਕੀਤਾ ਜਾ ਰਿਹਾ, ਬੰਦੇ ਨੂੰ ਵੀ ਮੈਚ ਕੀਤਾ ਜਾ ਰਿਹਾ ਕਿ ਭਾਈ ਉਹੀ ਬੰਦਾ ਹੈ ਜਿਹਦਾ ਨਾਮ ਆਧਾਰ ਕਾਰਡ ਤੇ ਲਿਖਿਆ, ਉਹੀ ਚਿਹਰਾ ਕਿ ਨਹੀਂ। ਸੋ ਇਹ ਜਿਹੜੀ ਕਾਰਵਾਈ ਹੋਈ ਹੈ। ਬਾਕੀ ਅਸੀਂ ਨਿੱਕੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਭਾਈ ਕਿਤੇ ਵੀ ਤੁਹਾਨੂੰ ਆਪਣਾ ਫੇਕ ਡਾਕੂਮੈਂਟ ਨਹੀਂ ਲਗਾਉਣਾ ਚਾਹੀਦਾ ਜਾਂ ਫੇਕ ਡਾਕੂਮੈਂਟ ਬਣਾਉਣਾ ਹੀ ਨਹੀਂ ਚਾਹੀਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਲੋਕ ਤੁਹਾਨੂੰ ਕਹਿੰਦੇ ਕਿ ਮੈਂ ਕੋਈ ਫੇਕ ਡਾਕੂਮੈਂਟ ਬਣਾ ਦਿੰਨਾ ਤੁਹਾਡਾ, ਉਹਨਾਂ ਤੋਂ ਦੂਰੀ ਬਣਾਓ, ਆਪਣੇ ਮਾਪਿਆਂ ਨੂੰ ਦੱਸੋ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰ ਦਿਓ।
ਫੇਕ ਡਾਕੂਮੈਂਟ ਨਾ ਬਣਾਉਣਾ ਚਾਹੀਦਾ, ਨਾ ਕਿਤੇ ਲਗਾਉਣਾ ਚਾਹੀਦਾ, ਕਿਉਂਕਿ ਫੇਕ ਡਾਕੂਮੈਂਟਸ ਨੂੰ ਲੈ ਕੇ ਜੇਕਰ ਤੁਹਾਡੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਜ਼ਿੰਦਗੀ ਜਿਹੜੀ ਹੈ ਉਹ ਫਿਰ ਤਬਾਹ ਹੋ ਜਾਂਦੀ। ਤੁਸੀਂ ਫਿਰ ਸਰਕਾਰ ਦੇ, ਪ੍ਰਸ਼ਾਸਨ ਦੇ ਜਿਹੜਾ ਉਹ ਤੁਹਾਨੂੰ ਅੰਡਰਲਾਈਨ ਕਰ ਲੈਂਦਾ, ਨਿਸ਼ਾਨੇ ਤੇ ਆ ਜਾਂਦੇ, ਫਿਰ ਤੁਹਾਨੂੰ ਬਾਰ-ਬਾਰ ਫਿਰ ਪੁੱਛਗਿੱਛ ਹੁੰਦੀ ਰਹਿੰਦੀ ਹੈ। ਸੋ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ, ਪਰਹੇਜ਼ ਕਰਨਾ ਔਰ ਮਾੜਿਆਂ ਦੀ ਜਿਹੜੀ ਸੰਗਤ ਹੈ ਉਹ ਨਹੀਂ ਕਰਨੀ, ਕਿਉਂਕਿ ਇੱਕ ਗੰਦਾ ਆਂਡਾ ਪੂਰੀ ਟੋਕਰੀ ਜਿਹੜੀ ਹੈ ਉਹ ਖਰਾਬ ਕਰ ਦਿੰਦਾ। ਸੋ ਤੁਸੀਂ ਬਚ ਕੇ ਰਹਿਣਾ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।